ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਜਿਸ ਵਿੱਚ ਸੱਸ ਅਤੇ
ਚਰਚਾ ਵਿੱਚ ਰਹਿੰਦੀਆਂ ਸਨ। ਉਹ ਦੋਨੋਂ ਬਹੁਤ ਹੱਦ ਤੱਕ ਇੱਕ ਦੂਜੇ ਦੇ ਨਾਲ ਪਿਆਰ ਨਾਲ ਰਹਿੰਦੀਆਂ ਸਨ, ਪਰ ਇੱਕ ਦੂਜੇ ਦੇ ਰੂਪ ਵਿੱਚ ਵੱਖ-ਵੱਖ ਦ੍ਰਿਸ਼ਟੀਕੋਣ ਹੋਣ ਕਰਕੇ ਉਹਨਾਂ ਦੇ ਵਿੱਚ ਆਪਸੀ ਝਗੜੇ ਵੀ ਬਹੁਤ ਹੁੰਦੇ ਸੀਗੇ। ਸੱਸ ਮਾਤਾ ਸੀਗੀ ਜਿਹੜੀ ਬਜ਼ੁਰਗ ਸੀ ਅਤੇ ਤੇਜ਼ ਦਿਮਾਗ ਮਹਿਲਾ ਸੀਗੀ, ਜਿਸ ਦੀ ਆਪਣੀ ਕਈ ਸਾਲਾਂ ਦਾ ਅਨੁਭਵ, ਘਰ ਚਲਾਉਣ ਦਾ ਢੰਗ ਉਹ ਆਪਣਾ ਆਪ ਰੱਖਦੀ ਸੀ। ਉਸਨੂੰ ਆਪਣੀ ਉਹਦੀ ਬਹੂ ਕੁਮਕੁਮ ਇੱਕ ਨਵੀਂ ਵਿਆਹੀ ਹੋਈ ਕੁੜੀ ਸੀ, ਜਿਸ ਦੀਆਂ ਆਪਣੀਆਂ ਆਪਣੀ ਸੋਚ ਸਮਝ ਅਤੇ ਆਪਦੇ ਸਮੇਂ ਦੇ ਅਨੁਸਾਰ ਚੱਲਦੀ ਸੀਗੀ। ਸੱਸ ਨੂੰ ਇਹ ਸਮਝ ਆਇਆ ਸੀ ਕਿ ਬਹੂ ਨੂੰ ਹੁਣ ਆਪਣੇ ਢੰਗ ਨਾਲ ਘਰ ਨੂੰ ਸੰਭਾਲਣ ਦੀ ਆਜ਼ਾਦੀ ਮਿਲਣੀ ਚਾਹੀਦੀ ਹੈ, ਪਰ ਕੁਮਕੁਮ ਵੀ ਚਾਹੁੰਦੀ ਸੀ ਕਿ ਸੱਸ ਦਾ ਅਨੁਭਵ ਵੀ ਉਹਦੇ ਨਾਲ ਰਾਹਦਾਰੀ ਬਣੇ। ਇੱਕ ਦਿਨ ਬਹੂ ਨੇ ਸੱਸ ਨੂੰ ਚੁੱਪਚਾਪ ਇੱਕ ਆਪਣੇ ਨਾਲ ਬੈਠਕ ਦੇ ਵਿੱਚ ਬੈਠ ਕੇ ਗੱਲਾਂ ਕਰਨ ਲੱਗੀਆਂ। ਜਦੋਂ ਉਹ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਕਰਦੀਆਂ ਤਾਂ ਦੋਵੇਂ ਗਹਿਰੇ ਤੌਰ 'ਤੇ ਸਮਝਦੇ ਹਨ ਕਿ ਦੂਜੇ ਦੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਅਤੇ ਚੁਣੌਤੀਆਂ ਵੀ ਹਨ। ਸੱਸ ਨੇ ਬਹੂ ਨੂੰ ਦੱਸਿਆ ਕਿ ਕਿਵੇਂ ਉਸਨੇ ਆਪਣੀ ਜ਼ਿੰਦਗੀ ਵਿੱਚ ਆਪਣੇ ਪਰਿਵਾਰ ਦੇ ਵਾਸਤੇ ਹਮੇਸ਼ਾ ਘਰ ਦੇ ਮਸਲੇ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਕਿਵੇਂ ਉਸਨੇ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਆਪਣੇ ਪਰਿਵਾਰ ਨੂੰ ਠੀਕ ਢੰਗ ਨਾਲ ਰੱਖਿਆ ਹੈ। ਬਹੂ ਵੀ ਆਪਣੀ ਚਿੰਤਾਵਾਂ ਅਤੇ ਜਜ਼ਬਾਤਾਂ ਨੂੰ ਸੱਸ ਨਾਲ ਸਾਂਝਾ ਕਰਦੀ ਹੈ। ਇਹ ਦੋਵਾਂ ਦੀ ਸਮਝਦਾਰੀ ਅਤੇ ਸਮਰਥਨ ਨਾਲ ਸੱਸ ਅਤੇ ਬਹੂ ਦਾ ਰਿਸ਼ਤਾ ਦੂਜੇ ਦੇ ਸੁਭਾਅ ਅਤੇ ਦਰਜੇ ਨੂੰ ਸਮਝਣ ਅਤੇ ਕਦਰ ਕਰਨ ਤੋਂ ਬਾਅਦ ਮਜ਼ਬੂਤ ਹੁੰਦਾ ਹੈ। ਉਹ ਸਾਰੇ ਮਿਲ ਕੇ ਆਪਣੇ ਪਰਿਵਾਰ ਨੂੰ ਪ੍ਰੇਮ ਅਤੇ ਸਹਿਯੋਗ ਨਾਲ ਚਲਾਉਂਦਿਆਂ ਹਨ।